ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਾਈ ਭਗਤ ਜੀ ਦੇ ਕੱਲ ਚੌਵੀ ਸ਼ਬਦ ਸੰਪੂਰਨ ਹੋਏ ਸੀ। ਚਾਰ ਸੌ ਬਿਆਸੀ ਅੰਗ ਤੇ ਭਗਤ ਜੀ ਦਾ ਅਗਲਾ ਸ਼ਬਦ ਸੁਭਾਇਮਾਨ ਹੈ। ਆਓ ਸਾਨੂੰ ਜੀਵਾਂ ਨੂੰ ਭਗਤ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਆਨੰਦ ਗਹੇਲੀ, ਦੇਵਰ ਕੇ ਬਿਰਹਿ ਜਰੋ ਰੇ। ਧੰਨ ਧੰਨ ਕਬੀਰ ਸਾਹਿਬ ਜੀ, ਭਗਤ ਕਬੀਰ ਜੀਓ ਇਸ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ ਅਤੇ ਭਗਤ ਜੀ ਭਗਤ ਸ਼ਬਦ ਦੇ ਵਿੱਚ ਉਹ ਅਵਸਥਾ ਦਾ ਵਰਣਨ ਕਰਦੇ ਹਨ ਜਿਸ ਵੇਲੇ ਮਨੁੱਖ ਸੰਸਾਰ ਦੇ ਵਿੱਚ ਜਨਮ ਲੈਂਦਾ ਹੈ। ਜਿਵੇਂ ਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਜ਼ਿਕਰ ਆਇਆ ਹੈ, ਪਾਤਸ਼ਾਹ ਜੀ ਉਹ ਸੰਸਾਰ ਨੂੰ ਸਹੁਰੇ ਘਰ ਕਹਿੰਦੇ ਹਨ। ਜਿਸ ਤਰ੍ਹਾਂ ਇੱਕ ਇਸਤਰੀ ਪੇਕੇ ਘਰ ਦੇ ਵਿੱਚੋਂ ਸਹੁਰੇ ਘਰ ਆਉਂਦੀ ਹੈ ਤਾਂ ਉਹਨੂੰ ਕੁਝ ਦਿਨ ਕੁਝ ਸਮੇਂ ਬਾਅਦ ਵਾਪਸ ਮੁੜਨਾ ਪੈਂਦਾ ਹੈ ਅਤੇ ਪੇਕੇ ਘਰ ਤੋਂ ਸਹੁਰੇ ਘਰ ਜਾਣਾ ਪੈਂਦਾ ਹੈ। ਇਸੇ ਤਰ੍ਹਾਂ ਹੀ ਇਹ ਸੰਸਾਰ ਦਾ ਬਸੇਰਾ ਹੈ। ਉੱਥੇ ਉੱਥੇ ਭਗਤ ਜੀ ਸ਼ਬਦ ਦੇ ਵਿੱਚ ਸੰਸਾਰੀ ਰਿਸ਼ਤਿਆਂ ਨੂੰ ਗਿਣਾਉਂਦੇ ਹੋਏ ਉਹ ਅੰਦਰਲਾ ਭਾਵ ਪ੍ਰਗਟ ਕਰਦੇ ਹਨ। ਇਹ ਬਚਨ ਕਰਦੇ ਹਨ ਭਗਤ ਜੀ, ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਭਗਤ ਜੀ ਕਹਿੰਦੇ ਇਹ ਤ੍ਰਿਸ਼ਨਾ ਰੂਪੀ ਜਿਹੜੀ ਸੱਸ ਹੈ, ਉਹਦੇ ਤੋਂ ਇਹ ਜੀਵ ਰੂਪ ਇਸਤਰੀ ਜਿਹੜੀ ਹੈ ਉਹ ਦੁਖੀ ਹੈ। ਸਸੁਰ ਕਿਆ ਹੈ? ਉਹ ਪਰਮਾਤਮਾ ਪ੍ਰਭੂ ਨੂੰ ਕਹਿੰਦੇ, ਉਹ ਪਰਮਾਤਮਾ ਜਿਹੜਾ ਹਰੀ ਹੈ ਉਹ ਸਹੁਰੇ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਇੱਕ ਭਗਤ ਜੀ ਕਹਿੰਦੇ ਜਿੰਨਾ ਚਿਰ ਉਹ ਮਾਲਕ ਨਾਲ ਜੁੜੀ ਹੈ ਉਨਾ ਚਿਰ ਖੁਸ਼ੀ ਦੇ ਵਿੱਚ ਹੈ, ਸੁੱਖ ਭੋਗਦੀ ਹੈ। ਪਰ ਜਿਸ ਵੇਲੇ ਭਗਤ ਜੀ ਬਚਨ ਕਰਦੇ ਹਨ, ਉੱਥੇ ਉਦਾਹਰਨਾਂ ਲੈਂਦੇ ਹੋਏ ਜਿੱਥੇ ਰਿਸ਼ਤੇ ਗਿਣਾਉਂਦੇ ਹਨ, ਉੱਥੇ ਉਹ ਅਵਸਥਾ ਦੱਸਦੇ ਹਨ ਕਿ ਜਦੋਂ ਭਗਤ ਜੀ ਕਹਿੰਦੇ ਇਹ ਜੀਵ ਰੂਪ ਔਰਤ ਦੀ ਤਰ੍ਹਾਂ ਜੀਵ ਹੈ, ਜਿਵੇਂ ਇੱਕ ਔਰਤ ਇਸਤਰੀ ਜਿਹੜੀ ਹੈ ਉਹ ਜਿਸ ਵੇਲੇ ਆਪਣੇ ਘਰ ਤੋਂ ਸਹੁਰੇ ਘਰ ਆਉਂਦੀ ਹੈ ਤੇ ਉਹਨੂੰ ਜੀਵਨ ਦੇ ਵਿੱਚ ਜੇ ਪਤੀ ਪਰਮੇਸ਼ਰ ਦੇ ਹੁਕਮ ਦੇ ਵਿੱਚ ਨਹੀਂ, ਉਹਨੂੰ ਪ੍ਰੇਮ ਨਹੀਂ ਕਰਦੀ, ਤਾਂ ਉਹ ਰਿਸ਼ਤਿਆਂ ਦੇ ਵਿੱਚ ਦੁੱਖ ਭੋਗਦੀ ਹੈ। ਇਹ ਅਵਸਥਾ ਨੂੰ ਭਗਤ ਜੀ ਬਿਆਨ ਕਰਦੇ ਹਨ। ਰਹਾਉ ਦੀ ਪੰਕਤੀ ਦੇ ਵਿੱਚ ਭਗਤ ਜੀ ਕੇਂਦਰੀ ਭਾਵ ਜਿੱਥੇ ਦਰਸਾਉਂਦੇ ਹਨ, ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਇਨ ਬਿਧ ਰਹਿਨ ਨਾ ਰਹੋ ਰੇ। ਭਗਤ ਜੀ ਕਹਿੰਦੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ ਤੇ ਦੱਸਦੇ ਹਨ, ਭਾਵ ਪ੍ਰਗਟ ਕਰਦੇ ਹਨ ਸ਼ਬਦ ਦਾ। ਭਾਵੇਂ ਕਿ ਇਹ ਵੀ ਸ਼ਬਦ ਔਖਾ ਹੈ, ਦੇ ਅਰਥ ਸਮਝਣੇ ਬੜੇ ਧਿਆਨ ਦੇ ਨਾਲ। ਬਹੁਤ ਸਾਰੇ ਟੀਕਾਕਾਰਾਂ ਨੇ, ਲੇਖਕਕਾਰਾਂ ਨੇ ਅਲੱਗ-ਅਲੱਗ ਅਰਥ ਕੀਤੇ ਹਨ। ਭਾਵ ਪ੍ਰੋਫੈਸਰ ਗਿਆਨੀ ਸਾਹਿਬ ਸਿੰਘ ਜੀ ਉਹ ਆਪਣੀ ਟੀਕੇ ਦੇ ਵਿੱਚ ਬੜੇ ਧਿਆਨ ਦੇ ਨਾਲ ਸਮਝਾਉਣਾ ਕਰਦੇ ਹਨ ਤੇ ਇੱਥੇ ਬਚਨ ਕਰਦੇ ਹਨ ਭਗਤ ਜੀ। ਮੇਰੀ ਕਹਿੰਦੇ ਮਤ ਬਉਰੀ, ਬਉਰੀ ਤੋਂ ਭਾਵ ਕਿ ਮੇਰੀ ਮੱਤ ਜਿਹੜੀ ਹੈ, ਕਹਿੰਦੇ ਉਹ ਨਿਆਣਪੁਣੇ ਵਿੱਚ ਬੌਰੀ ਹੈ, ਪਾਗਲ ਹੈ, ਮੈਂ ਪਾਗਲ ਹਾਂ। ਭਗਤ ਜੀ ਕਹਿੰਦੇ ਮੇਰੀ ਮੱਤ ਜਿਹੜੀ ਹੈ ਉਹ ਪਾਗਲਾਂ ਦੀ ਤਰ੍ਹਾਂ ਬੌਰੀ ਹੈ। ਮੈਂ ਰਾਮ ਵਿਸਾਰਿਓ, ਕਿਉਂ ਮੈਂ ਰਮੇ ਹੋਏ ਪਰਮੇਸ਼ਰ ਨੂੰ ਭਗਤ ਜੀ ਕਹਿੰਦੇ ਵਿਸਾਰ ਦਿੱਤਾ। ਉਹ ਰਮੇ ਹੋਏ ਪਰਮਾਤਮਾ ਨੂੰ, ਪਤੀ ਪਰਮੇਸ਼ਰ ਦੇ ਪਿਆਰ ਨੂੰ ਭੁੱਲ ਗਈ। ਕਿਉਂ? ਜਿਸ ਵੇਲੇ ਪੈਦਾ ਹੋਈ, ਸ੍ਰਿਸ਼ਟੀ ਦੇ ਵਿੱਚ ਆਈ, ਜਗਤ ਦੀ ਹਵਾ ਲੱਗੀ, ਸੱਸ ਕੀ ਦੁਖੀ, ਭਾਵ ਕਿ ਇਹ ਮਾਇਆ ਦੀ ਤ੍ਰਿਸ਼ਨਾ ਦੀ ਤ੍ਰਿਸ਼ਨਾ ਰੂਪੀ ਸੱਸ ਸੀ ਜਿਹੜੀ।
ਉਹਨੇ ਮੈਨੂੰ ਦੁਖੀ ਕਰਤਾ। ਉਹਦੇ ਦੁੱਖ ਦੇ ਵਿੱਚ ਉਹ ਮੈਂ ਮਾਲਕ ਨੂੰ, ਪਤੀ ਨੂੰ ਵਿਸਾਰ ਦਿੱਤਾ। ਮੇਰੀ ਮੱਤ ਬੌਰੀ ਮੈਂ ਰਾਮ ਵਿਸਾਰਿਓ ਇਨ ਬਿਧ ਰਹਿਣਾ ਰਹੋ ਰੀ। ਕਹਿੰਦੇ ਉਹਦੇ ਤੋਂ ਬਿਨਾ ਮੇਰਾ ਰਹਿਣਾ ਨਹੀਂ ਸੀ ਪਹਿਲੋਂ। ਜਿੰਨਾ ਚਿਰ ਉਹ ਮਾਂ ਦੇ ਗਰਭ ਵਿੱਚ ਸੀ, ਓਨਾ ਚਿਰ ਉਹ ਪਤੀ ਪਰਮੇਸ਼ਰ ਤੋਂ ਵਿਛੋੜਾ ਨਹੀਂ ਸੀ, ਉਹਦੇ ਤੋਂ ਬਿਨਾ ਰਹਿਣ ਨਹੀਂ ਸੀ ਹੁੰਦਾ। ਪਰ ਹੁਣ ਸਹੁਰੇ ਘਰ ਵਿੱਚ ਪਹੁੰਚੀ, ਸੰਸਾਰ ਦੇ ਵਿੱਚ ਆਈ ਜਿਸ ਦਿਨ, ਤੇ ਭਗਤ ਜੀ ਕਹਿੰਦੇ ਉਸ ਦਿਨ ਤੋਂ ਮੈਂ ਮਾਇਆਵਤੀ ਸੱਸ ਨੇ ਦੁਖੀ ਕਰਤੀ। ਜੇਠ ਕੇ ਨਾਮ ਡਰੋ ਰਹੀ, ਮੌਤ ਰੂਪੀ ਜੇਠ, ਜੇਠ ਦਾ ਨਾਮ ਦਿੰਦੇ ਨੂੰ ਭਗਤ ਜੀ ਮੌਤ ਨੂੰ ਕਹਿੰਦੇ, ਪਰ ਇੱਕ ਮਨ ਦੇ ਵਿੱਚ ਭਾਉ ਬਣਿਆ ਰਹਿੰਦਾ, ਹਿਰਦੇ ਦੇ ਵਿੱਚ ਡਰ ਬਣਿਆ ਰਹਿੰਦਾ। ਕਾਹਦਾ? ਮੌਤ ਰੂਪੀ ਜੇਠ ਦਾ। ਉਹਦੇ ਡਰ ਦੇ ਵਿੱਚ ਭਗਤ ਜੀ ਕਹਿੰਦੇ ਤੇ ਉਹ ਸਦਾ ਹੀ ਉਹਦੇ ਭਉ ਵਿੱਚ ਡਰਦੀ ਰਹੀ ਤੇ ਉਹ ਮਾਲਕ ਨੂੰ ਵਿਸਾਰ ਦਿੱਤਾ। ਭਗਤ ਜੀ ਕਹਿੰਦੇ ਜੇਠ ਕੇ ਨਾਮ ਡਰੋ ਰੀ, ਸਖੀ ਸਹੇਲੀ ਆਨੰਦ ਗਹੇਲੀ, ਦੇਵਰ ਕੈ ਬਿਰਹਿ ਜਰੋਰੀ। ਦੇਵਰ ਤੋਂ ਭਾਵ ਕਿ ਇਸ ਬਿਰਹੇ ਦੇ ਵਿਛੋੜੇ ਵਿੱਚ ਉਹ ਨਾਮ, ਉਹ ਪ੍ਰੇਮ ਦੇ ਵਿੱਚ ਭਗਤ ਜੀ ਕਹਿੰਦੇ ਉਹਦੇ ਵਿਛੋੜੇ ਤੋਂ ਭਗਤ ਜੀ ਕਹਿੰਦੇ ਬਿਰਹੋ ਦਾ ਵਿਛੋੜਾ ਲੱਗ ਗਿਆ। ਸਖੀ ਹੇ ਸਖੀਓ ਸਹੇਲੀਓ, ਜੀ ਰੂਪ ਇੰਦਰੀਓ ਨੂੰ ਕਹਿੰਦੇ ਭਗਤ ਜੀ ਕਹਿੰਦੇ ਹਨ ਇੰਦਰੀਆਂ ਨੂੰ ਕਹਿੰਦੇ ਸਖੀਓ ਸਹੇਲਿਓ ਆਨੰਦ ਗਹੇਲੀ, ਦੇਵਰ ਕੇ ਸੰਗ ਬਿਰਹੋਰੀ। ਕਹਿੰਦੇ ਉਹਦੇ ਨਾਮ ਰੂਪੀ ਦਿਉਰ ਤੋਂ ਮੈਂ ਵਿਛੜ ਗਈ। ਪ੍ਰਭੂ ਪਤੀ ਪਰਮਾਤਮਾ ਦੀ ਬੰਦਗੀ ਤੋਂ, ਭਜਨ ਤੋਂ ਮੇਰਾ ਬਿਰਹੋ ਵਿਛੋੜਾ ਪੈ ਗਿਆ। ਮੇਰੀ ਮੱਤ ਬਉਰੀ ਮੈਂ ਰਾਮ ਵਿਸਾਰਿਓ। ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਮੇਰੀ ਮੱਤ ਬੌਰੀ ਸੀ, ਮੇਰੀ ਮੱਤ ਬੇਸਮਝ ਸੀ, ਤੇ ਇਸ ਕਰਕੇ ਮੈਂ ਰਾਮ ਨੂੰ ਵਿਸਾਰਤਾ। ਉਹ ਰਮੇ ਹੋਏ ਪਰਮਾਤਮਾ ਨੂੰ, ਹਰੀ ਨੂੰ ਮੈਂ ਭੁੱਲ ਗਈ। ਉਹਨੂੰ ਤਿਆਗ ਕੇ ਕਹਿੰਦੇ ਸੰਸਾਰ ਰੂਪੀ ਸੱਸ ਦੇ ਦੁੱਖ ਵਿੱਚ ਜਕੜੀ ਰਹੀ ਤੇ ਉਹਨੂੰ ਪਤੀ ਦੇ ਸੁੱਖ ਨੂੰ ਵਿਸਾਰਤਾ, ਭੁੱਲ ਗਈ। ਕਿਨ ਬਿਧ ਰਹਿ ਨਾ ਰਹੋ ਰੀ। ਕਹਿੰਦੇ ਹੁਣ ਮੇਰਾ ਕਿਵੇਂ ਰਹਿਣਾ ਹੋਵੇ? ਭਗਤ ਜੀ ਕਹਿੰਦੇ ਕਹਿੰਦੇ ਉਹਦੇ ਤੋਂ ਬਿਨਾਂ ਮੇਰਾ ਕਿਵੇਂ ਰਹਿਣਾ ਹੈ, ਰਹਿਣਾ ਹੋਵੇ। ਸਹਿਜੇ ਰਮਤ ਨੈਣ ਨਹੀਂ ਪੇਖੋ, ਇਹ ਦੁੱਖ ਕਾਸੋ ਕਹੋ ਰੀ। ਮੈਂ ਕਿਹਨੂੰ ਇਹ ਦੁੱਖ ਕਹਿ ਕੇ ਸੁਣਾਵਾਂ? ਭਗਤ ਜੀ ਕਹਿਣਾ ਕਰਦੇ ਹਨ, ਕਹਿੰਦੇ ਜੀਵ ਰੂਪ ਇਸਤਰੀ ਕਹਿਣਾ ਕਰਦੀ ਹੈ, ਮੈਂ ਦੁੱਖ ਕਿਹਦੇ ਅੱਗੇ ਰੱਖਾਂ, ਮੈਂ ਦੁੱਖ ਕਿਹਨੂੰ ਸੁਣਾਵਾਂ? ਸਹਿਜੇ ਰਮਤ ਨੈਣ, ਕਹਿੰਦੇ ਨੈਣ ਜਿਹੜੇ ਅੱਖਾਂ ਇਹਦੇ ਵਿੱਚੋਂ ਉਹ ਪਰਮੇਸ਼ਰ ਦੇ ਦੀਦਾਰ ਨਹੀਂ ਹੋ ਰਹੇ ਪਤੀ ਪ੍ਰਭੂ ਦੇ। ਸਹਿਜੇ ਰਮਤ ਕਹਿੰਦੇ ਹਿਰਦੇ ਵਿੱਚ ਸਹਿਜ ਹੈ, ਉਹਦੇ ਉਹਨੂੰ ਮਿਲਣ ਦੀ ਚਾਹ ਹੈ।
ਪਰ ਅੱਖਾਂ ਜਿਹੜੀਆਂ ਨੇ ਉਹਦੇ ਉਹਨਾਂ ਨੂੰ ਉਹ ਦਰਸ਼ਨ ਨਹੀਂ ਕਰ ਪਾ ਰਹੀਆਂ, ਉਹ ਪ੍ਰਮਾਤਮਾ ਦੇ ਦਰਸ਼ਨ ਨਹੀਂ ਹੋ ਰਹੇ। ਇਹ ਦੁੱਖ ਕਾ ਸਿਉ ਕਹੋ ਰੀ ਮੈਂ, ਕਹਿੰਦੇ ਇਹ ਦੁੱਖ ਕਿਹਨੂੰ ਕਹਿ ਕੇ ਸੁਣਾਵਾਂ। ਰਹਾਉ ਬਾਪ ਸਾਬ ਕਾ ਕਰੇ ਲੜਾਈ, ਮਾਇਆ ਮਦ ਮਤਵਾਰੀ। ਭਗਤ ਜੀ ਇੱਕ ਮਤਰਾਏ ਬਾਪ ਦੀ ਤਰ੍ਹਾਂ, ਜਿਵੇਂ ਕਹਿੰਦੇ ਸਾਬ ਤੋਂ ਭਾਵ ਮਤਰਾਇਆ ਬਾਪੂ, ਕਹਿੰਦੇ ਉਹ ਉਹ ਲੜਾਈ ਕਰਦਾ ਹਿਰਦੇ ਦੇ ਵਿੱਚ, ਹਿਰਦੇ ਦੇ ਨਾਲ ਕਹਿੰਦੇ ਔਗਣ ਰੂਪ ਬਾਪ ਜਿਹੜਾ ਉਹ ਲੜਾਈ ਕਰਨਾ ਕਰਦਾ। ਮਾਇਆ ਇਹ ਸਰੀਰ ਜਿਹੜਾ ਹੈ, ਸਰੀਰ ਨੂੰ ਮਤਰਾਏ ਬਾਪ ਦੀ ਤਰ੍ਹਾਂ ਕਿਹਾ, ਕਹਿੰਦੇ ਉਹ ਮਾਇਆ ਦੇ ਮੱਧ ਵਿੱਚ ਕਹਿੰਦੇ ਤ੍ਰਿਸ਼ਨਾ ਦੇ ਵਿੱਚ ਭੱਜਦਾ ਦੌੜਦਾ ਲੜਾਈ ਕਰਦਾ। ਮਾਇਆ ਸਦ ਮਤਵਾਰੀ, ਇਹ ਮਾਇਆ ਨੇ ਸਦਾ ਹੀ ਮੱਤ ਨੂੰ ਭ੍ਰਿਸ਼ਟ ਕੀਤਾ ਹੋਇਆ। ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਹੋ ਨੈ ਪਿਆਰੀ। ਵੱਡੇ ਭਾਈ ਤੋਂ ਭਾਵ ਕਿ ਜਿੰਨਾ ਚਿਰ ਮਾਂ ਦੇ ਗਰਭ ਵਿੱਚ ਉਹ ਪ੍ਰਮਾਤਮਾ ਦਾ ਸਿਮਰਨ ਸੀ। ਭਗਤ ਜੀ ਦਾ ਕਹਿਣ ਤੋਂ ਭਾਵ ਹੈ ਕਿ ਜਿੰਨਾ ਚਿਰ ਉਹਦੇ ਸੰਗ ਸੀ, ਭਜਨ ਦੇ ਸੰਗ ਸੀ, ਬੰਦਗੀ ਦੇ ਸੰਗ ਸੀ, ਵੱਡੇ ਭਾਈ ਦੇ ਸੰਗ ਸੀ, ਓਨਾ ਚਿਰ ਭਗਤ ਜੀ ਕਹਿੰਦੇ ਉਹ ਭਰਿਆ ਉਹਦਾ ਪਿਆਰ ਸੀ। ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਹੋ ਨੈ ਪਿਆਰੀ। ਕਹਿੰਦੇ ਓਨਾ ਚਿਰ ਉਹ ਪਰਮਾਤਮਾ ਨੂੰ ਪਿਆਰੀ ਲੱਗਦੀ ਸੀ, ਉਹ ਪਤੀ ਪਰਮੇਸ਼ਰ ਨੂੰ ਚੰਗੀ ਲੱਗਦੀ ਸੀ। ਕਹਿਤ ਕਬੀਰ ਪੰਚ ਕੋ ਝਗੜਾ ਝਗਰਤ ਜਨਮ ਗਵਾਇਆ। ਕਹਿੰਦੇ ਇਹ ਤਾਂ ਪੰਜਾਂ ਦਾ ਝਗੜਾ। ਕਬੀਰ ਸਾਹਿਬ ਜੀ ਕਹਿੰਦੇ ਕਹਿਤ ਕਬੀਰ, ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਕਹਿੰਦੇ ਪੰਜ ਜਿਹੜੇ ਵਿਕਾਰ ਹਨ, ਝਗੜਾਲੂ ਹਨ, ਕਹਿੰਦੇ ਉਹਨਾਂ ਦਾ ਇਹ ਝਗੜਾ, ਝਗੜੇ ਦੇ ਵਿੱਚ ਹੀ ਜਨਮ ਨੂੰ ਗਵਾ ਬੈਠੀ। ਜਿਸ ਤਰ੍ਹਾਂ ਕਹਿੰਦੇ ਸਹੁਰੇ ਘਰ ਦੇ ਵਿੱਚ ਪੰਜ ਜੀਆਂ ਦਾ ਝਗੜਾ ਹੁੰਦਾ ਹੈ, ਇਸੇ ਤਰ੍ਹਾਂ ਹੀ ਕਹਿੰਦੇ ਸੰਸਾਰ ਦੇ ਝਗੜੇ ਦੇ ਵਿੱਚ ਵਿਕਾਰਾਂ ਦੇ, ਪੰਜ ਚੋਰਾਂ ਦੇ, ਅਮਾਇਤ ਵਿਕਾਰਾਂ ਦੇ ਝਗੜੇ ਦੇ ਵਿੱਚ ਜਨਮ ਨੂੰ ਗਵਾ ਬੈਠੀ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਕਹਿੰਦੇ ਸਾਰਾ ਜਗਤ, ਕਬੀਰ ਸਾਹਿਬ ਜੀ ਕਹਿੰਦੇ, ਝੂਠੀ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਝੂਠੀ ਮਾਇਆ ਜਗਤ ਵਧਾਇਆ। ਕਹਿੰਦੇ ਸੰਸਾਰ ਸ੍ਰਿਸ਼ਟੀ ਜਿਹੜੀ ਅਜੀਬ ਹੈ, ਕਹਿੰਦੇ ਮਾਇਆ ਦੇ ਜਾਂ ਮਾਇਆ ਨੇ ਜਕੜਿਆ ਹੋਇਆ, ਬੰਧਨਾਂ ਦੇ ਵਿੱਚ ਪਿਆ ਹੋਇਆ ਹੈ। ਇਹ ਰਮੇ ਹੋਏ ਪਰਮੇਸ਼ਰ ਨੂੰ ਭੁੱਲ ਗਿਆ। ਮੈਂ ਰਾਮ ਰਮਤ ਸੁਖ ਪਾਇਆ। ਕਹਿੰਦੇ ਪਰ ਅਸੀਂ ਰਮੇ ਹੋਏ ਰਾਮ ਦੇ ਨਾਮ ਦੇ ਵਿੱਚੋਂ ਸੁਖ ਪਾ ਲਿਆ। ਕਹਿੰਦੇ ਨਹੀਂ ਤਾਂ ਸਾਰਾ ਜਗਤ ਸੰਸਾਰ ਸ੍ਰਿਸ਼ਟੀ ਇਹ ਪੰਜਾਂ ਵਿਕਾਰਾਂ ਦੇ ਵਿੱਚ ਫਸ ਕੇ ਆਪਣੇ ਜਨਮ ਨੂੰ, ਮਨੁੱਖਾ ਜੀਵਨ ਨੂੰ ਵਿਅਰਥ ਗਵਾ ਰਹੀ ਹੈ। ਕਹਿੰਦੇ ਉਹੀ ਬਚਿਆ ਭਗਤ ਜੀ ਕਹਿੰਦੇ ਜਿਨੇ ਪ੍ਰਭੂ ਦਾ ਸਿਮਰਨ ਉਹ ਰਾਮ ਦਾ ਆਸਰਾ ਲੈ ਕੇ ਉਹਦੇ ਵਿੱਚੋਂ ਆਨੰਦ ਲੈ ਲਿਆ, ਸੁੱਖ ਲੈ ਲਿਆ, ਉਹ ਆਤਮਾ ਪੱਖੋਂ ਸੁਖੀ ਹੋ ਜਾਂਦਾ, ਪਤੀ ਪਰਮੇਸ਼ਰ ਨੂੰ ਤੇ ਪਿਆਰ ਨੂੰ ਪਾ ਲੈਂਦਾ। ਨਹੀਂ ਤਾਂ ਭਗਤ ਜੀ ਕਹਿੰਦੇ ਜਿਸ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਫਸਿਆ ਹੋਇਆ ਮਨੁੱਖ ਦੁੱਖ ਪਾਉਂਦਾ, ਦੁੱਖ ਭੋਗਦਾ, ਇਸੇ ਤਰ੍ਹਾਂ ਹੀ ਕਹਿੰਦੇ ਅੰਦਰੋਂ ਆਤਮਾ ਜਿਹੜੀ ਉਹ ਪਰਮਾਤਮਾ ਦੇ ਨਾਲੋਂ ਜਦੋਂ ਟੁੱਟਦੀ ਹੈ, ਸੰਸਾਰ 'ਚ ਹੁੰਦੀ ਹੈ। ਕਹਿੰਦੇ ਜਿਵੇਂ ਰਿਸ਼ਤਿਆਂ ਦੇ ਵਿੱਚ ਭਗਤ ਜੀ ਗਿਣਾਉਂਦੇ ਸੁੱਖ ਨਹੀਂ ਹੈ, ਕਹਿੰਦੇ ਇਸੇ ਤਰ੍ਹਾਂ ਹੀ ਉਹ ਸੰਸਾਰ ਦੇ ਵਿੱਚ ਦੁਖੀ ਰਹਿੰਦਾ ਮਨੁੱਖ, ਸਦਾ ਹੀ ਉਹ ਪਤੀ ਪਰਮੇਸ਼ਰ ਨਾਲੋਂ ਵਿਛੋੜਾ ਪਾ ਕੇ ਵਿਸਾਰ ਕੇ ਉਹਨੂੰ ਦੁਖੀ ਹੁੰਦਾ ਰਹਿੰਦਾ, ਦੁੱਖ ਭੋਗਦਾ। ਕਹਿੰਦੇ ਸੁੱਖ ਉਹਦੇ ਨਾਮ ਦੇ ਵਿੱਚ ਹੈ, ਉਹਦੀ ਬੰਦਗੀ ਦੇ ਵਿੱਚ ਸੁੱਖ ਹੈ, ਉਹਨੂੰ ਜਪ ਕੇ ਭਗਤ ਜੀ ਕਹਿੰਦੇ ਸਦਾ ਲਈ ਸੁਖੀ ਹੋ ਸਕਦੇ ਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸੰਸਾਰੀ ਰਿਸ਼ਤੇ ਬਣਾਉਂਦੇ ਹੋਏ ਆਤਮਾ ਦੀ ਗੱਲ ਕਰਦੇ ਹਨ। ਆਤਮਾ ਪਰਮਾਤਮਾ ਨਾਲੋਂ ਵਿਛੜਦੀ ਹੈ ਜਦੋਂ ਸਰੀਰ ਵਿੱਚ ਆਉਂਦੀ ਹੈ। ਤੇ ਜਿਹੜੇ ਭਲੇ ਪੁਰਸ਼ ਹੁੰਦੇ ਹਨ, ਜਿਹੜੇ ਉਹਨੂੰ ਯਾਦ ਰੱਖਦੇ ਹਨ ਪਤੀ ਪਰਮੇਸ਼ਰ ਨੂੰ, ਉਹ ਦੁੱਖ ਵਿੱਚ ਵੀ ਸੁੱਖ ਪਾਉਂਦੇ ਹਨ। ਉਹ ਸੰਸਾਰੀ ਰਿਸ਼ਤਿਆਂ ਨੂੰ ਵੀ ਭੋਗਦੇ ਹੋਏ ਆਤਮਾ ਪੱਖੋਂ ਸਦਾ ਹੀ ਸੁਖੀ ਰਹਿੰਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਸਰਬੱਤ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।